ਸਿਗਨੇਚਰ ਦਿਖਾਈ ਮੜੇ।
ਨੋਟ ਕੱਢ, ਕਿੱਥੇ ਨੋਟ ਕੱਢ।
ਪੰਜ ਸੌ ਦਿੱਤਾ ਗਾ।
ਪੰਜ ਸੌ ਨੋਟ ਕੱਢ।
ਆ ਵੀਡੀਓ ਬਣਾ ਮੜੀ ਦੀ।
ਕਿਹੜਾ ਨੰਬਰ ਆ?
ਐ ਨਹੀਂ, ਐ ਨਹੀਂ ਕਰਦੇ। ਆ ਪੈਸੇ।
ਫੋਟੋ ਕੱਢਣਾ ਕਿੱਥੇ ਯਾਰ ਨੋਟ ਦੀ?
ਮੈਂ ਖੜਾ ਇੱਥੇ ਯਾਰ। ਕੀ ਫਿਰ ਕਿਹੜੇ ਕਿਹੜੇ ਵੇਚਣ ਨੂੰ ਆਹ ਡਾਕਟਰ ਨੂੰ ਹੈ?
ਆ ਦੇ।
ਆਹ ਨੰਬਰ ਦੇਖੋ, ਇਹਨੂੰ ਨੋਟ ਦੇ ਕੇ ਭੇਜਿਆ ਸੀ, ਆਹ ਕੈਪਸੂਲ ਮੰਗਾਏ ਸੀ ਤੇ ਆਹ ਨੋਟਾਂ ਦੀ ਫੋਟੋ।
ਆ ਮਾੜੀ। ਆ ਬਾਹਰੇ, ਬਾਹਰੇ। ਬਾਹਰੇ।
ਆ ਖਾਈ ਜਾਂਦਾ, ਆ ਖਾਈ
ਆ ਦੇ।
ਆਹ ਖਾਈ ਜਾਂਦਾ ਯਾਰ, ਐਡੇ ਬੁਰੇ ਹਾਲਾਤ ਆ। ਆ ਬਾਈ ਨੂੰ ਮੋਬਾਈਲ ਫੜਾ, ਆ ਮੋਬਾਈਲ ਲਾ ਦੀ ਤੂੰ ਫੜੀ। ਆਹ ਹੱਥ
ਵੀਰੇ, ਵੀਰੇ।
ਆ ਦੇ।
ਇੱਧਰ ਲਿਆ, ਦੁਕਾਨ ਤੇ ਲਿਆ।
ਆ ਸਿਗਨੇਚਰ ਆ ਦੇ।
ਆ ਦੇ।
ਆ ਦੇਖ।
ਆ ਪਿਆ ਸਿਗਨੇਚਰ, ਆ ਕਮਾਉਂਦਾ। ਆ ਨੋਟ ਆ ਪੰਜ ਸੌ ਦਾ ਤੇ ਮੈਂ ਫੋਟੋ ਖਿੱਚ ਕੇ ਬੰਦਾ ਭੇਜਿਆ ਸੀਗਾ।
ਆਈ ਇੱਧਰ ਮੜਾ ਆਈ ਮਾੜੀ ਵੀਡੀਓ ਬਣਾਈ।
ਬਾਬਾ ਜੀ ਕੋਈ ਨਾ।
ਆਈ ਮੜਾ ਰੇ।
ਸਾਡੇ ਤੈਨੂੰ ਬਣਾਉਂਦੇ ਆ ਸਾਰਾ ਉਹਦੀ ਫੁੱਦੂ ਬਣਾ ਛੱਡਿਆ। ਪਹਿਲਾਂ ਕਿੰਨੇ ਵਾਰੀ ਇਹ ਸਿਗਨੇਚਰ ਕੈਪਸੂਲ ਵੇਚਦਾ, ਸਾਲ ਹੋ ਗਿਆ ਸਾਨੂੰ, ਕਿੰਨੇ ਮੁੰਡਿਆਂ ਦੇ ਫੋਨ ਆ ਗਏ। ਜੱਗੇ ਬੋਲੀ ਆ ਜਾ, ਲੈ ਕੱਢ ਜਾ। ਤੈਨੂੰ ਵੇਚਦਾ ਫੁੱਦੂ ਕਾ ਬਣਾਈ ਨਾ। ਆਹ ਨੋਟ ਨਹੀਂ ਹੈਗੇ।
ਇਹ ਸਾਡੇ ਪਿੰਡ ਰੂੜੇ ਕਹਿੰਦੇ ਜਵਾਕਾਂ ਨੂੰ ਸਿਗਨੇਚਰ ਦਿੰਦਾ ਕਹਿੰਦੇ ਸਿੱਧੇ ਮੱਥੇ।
ਹਾਂ ਹਾਂ, ਤੂੰ ਫੁੱਦੂ ਚਾਪਣੇ ਨਾ ਖਾ ਲਈ ਭੈਣ ਚੋਦ, ਫੁੱਦੂ ਬਣਾਈ ਨਾ।
ਆ ਫੜਿਆ ਦੋ ਪੱਤੇ ਫੜਿਆ, ਆ ਪੈਸੇ ਚੱਕਾ ਦੇ।
ਆ ਚੈੱਕ ਕਰ ਰਹੇ ਆ।
ਬਾਈ ਸਟਿੰਗ ਲੈਤਾ ਮੈਂ ਤਾਂ ਕੱਲਾ।
ਤੇ ਕੈਪਸੂਲ ਕਿੱਥੇ ਗਿਆ ਦੱਸ ਇਹਦੇ ਪਰਚੇ ਦੇ।
ਕੈਪਸੂਲ ਲੈਤਾ ਨਹੀਂ ਬਾਈ।
ਆ ਲੈ, ਆ ਆ ਕਿੱਥੋਂ ਆ ਗਿਆ ਓਏ?
ਮੈਨੂੰ ਕੀ ਪਤਾ ਕਿੱਥੋਂ ਆ ਗਏ।
ਫੁੱਦੂ ਬਣਾਈ ਨਾ ਤੂੰ ਭੈਣ ਚੋਦਾ।
ਮਾੜਾ ਮਾੜਾ ਖਾਲਾ ਇਧਰ ਆ, ਉਰੇ ਆ, ਇਧਰ ਆ ਮੜਾ।
ਇਧਰ ਆ। ਹਾਂ, ਮਾਰਦਾ ਮੈਂ, ਮੇਰੇ ਤੇ ਜ਼ਰੂਰਤ ਆ।
ਖੜ ਜਾ, ਪੁਲਿਸ ਨੂੰ ਫੋਨ ਕਰ, ਫੋਨ ਕਰ, ਮੈਂ ਡਿਪਟੀ ਨੂੰ ਫੋਨ ਲਾ, ਫੋਨ ਲਾ ਜਗਾ ਇਹਨੂੰ।
ਡਿਪਟੀ ਨੂੰ ਫੋਨ ਕਰ, ਇਹਨੂੰ ਵੀ ਚੁਕਾ ਨਾਲ। ਤੂੰ ਮੰਨਦਾ ਕਿੱਥੋਂ ਲੈ ਤੇ ਕਿੱਥੋਂ ਲੈ ਤੇ ਆਇਆ ਕੈਪਸੂਲ?
ਖੜ ਜਾ ਇੱਥੇ, ਖੜ ਜਾ। ਸਟਿੰਗ ਲੈਤਾ ਕੱਲਾ ਬਾਈ ਹਲੇ।
ਤੇ ਕੈਪਸੂਲ ਕਿੱਥੋਂ ਲੈ ਕੇ ਆਇਆ ਤੂੰ?
ਲੈਤੇ ਨਹੀਂ ਬਾਈ, ਲੈਤਾ।
ਆ ਭੈਣ ਚੋਦ ਆ ਲੈ ਗਿਆ। ਚੈੱਕ ਕਰੋ ਸਾਰੇ ਨੂੰ ਹੈ।
ਹੁਣ ਤਾਂ ਤੂੰ ਲੈ ਕੇ ਆਇਆ, ਖੜਾ ਇੱਥੇ।
ਬਾਈ ਮੈਂ ਲੈਤਾ ਨਹੀਂ।
ਲੈ ਲੈ ਕਿੱਥੋਂ ਆ ਗਿਆ?
ਪੁਲਿਸ ਕਢਾਊ ਯਾਰ, ਲਾੜੀ ਰਹਿਣ ਦੇ। ਆ ਜਾ ਆ ਜਾ ਆ ਜਾ, ਪੁਲਿਸ ਕਢਾਊ, ਪੁਲਿਸ ਕਢਾਊ। ਆ ਨੋਟ ਦੀ ਫੋਟੋ ਖਿੱਚ ਕੇ ਭੇਜਿਆ ਮੈਂ, ਦੇਖ ਇਹ ਆ ਫੋਟੋ ਖਿੱਚ ਕੇ ਮੈਂ ਬੰਦੇ ਨੂੰ ਭੇਜਿਆ ਤੇ ਆ ਨੋਟ ਇਹਦੇ ਕੋਲੋਂ ਆ ਕਢਾਇਆ, ਨੋਟ ਕੱਢੀ ਬੈਠਾ ਇਹ। ਤੇ ਆ ਕੈਪਸੂਲਾਂ ਦੇ ਦੋ ਪੱਤੇ। ਤੁਸੀਂ ਭੈਣ ਚੋਦਾ ਜਵਾਕ ਗਾਲ ਤੇ ਯਾਰ।
ਜਵਾਕ ਯਾਰ ਜਿਹੜੇ ਫੈਕਟਰੀ ਵਾਲੇ ਫਿਰ ਇਹਨਾਂ ਨੂੰ ਕਹੇਗਾ।
ਕੋਈ ਨਾ, ਕੋਈ ਨਾ, ਕੋਈ ਨਾ।
ਫਿਰ ਤੂੰ ਕਿਉਂ ਵੇਚਦਾ?
ਤੂੰ ਕਹਿੰਦਾ ਯਾਰ
ਮੈਂ ਕਿੱਥੇ ਵੇਚਿਆ?
ਐਦੂ ਬਾਅਦ ਵੇਚੇਗਾ?
ਨਹੀਂ ਵੇਚਦਾ।
ਕਿਉਂ ਵੇਚਦਾ ਤੂੰ?
ਮੈਂ ਕਿਹਾ
ਹੁਣ ਕਿੰਨੇ ਆ ਗਏ ਪੱਤੇ? ਕਿੰਨੇ ਦੇ ਗਏ ਹੁਣ?
ਹੈ ਆ ਮੂੰਹ ਲਾ ਗੱਲ ਕਰ ਕਿਵੇਂ।
ਦੁਆ ਕਿੰਨੇ ਦਾ ਠੀਕ ਹੈ, ਠੀਕ ਹੈ ਤੇ
ਮੈਂ ਨਹੀਂ ਵੇਚਦਾ।
ਐਦੂ ਬਾਅਦ ਵੇਚੇਗਾ?
ਚਿੱਟਾ ਵੀ ਆ, ਚਿੱਟਾ
ਨਹੀਂ
ਤੂੰ ਵੇਚਦਾ ਸੀ ਨਾ ਤੂੰ,
ਵੇਚਦਾ,
ਨਹੀਂ।
ਹੁਣ ਤੂੰ ਕਹਿੰਦਾ ਮੈਂ ਵੇਚਦਾ ਨਹੀਂ।
ਚਿੱਟਾ ਵੇਚਦਾ, ਚਿੱਟਾ ਵੇਚਦਾ,
ਨਾ ਨਾ, ਹੁਣ ਕਹਿੰਦਾ ਕਹਿੰਦਾ ਮੈਂ ਬਾਅਦ ਚ ਦੂੰ। ਤੂੰ ਭੈਣ ਚੋ ਵਾ ਗੱਗੂ
ਚਿੱਟਾ ਕਿੰਨਾ ਵੇਚਦਾ?
ਚਿੱਟਾ ਜਿਹੜੇ ਪੀਂਦੇ ਉਹਨਾਂ ਨੂੰ ਫੜ ਲਓਗੇ ਯਾਰ।
ਪੀਣ ਵਾਲਿਆਂ ਨੂੰ ਕਬੜੀ, ਤੂੰ ਕਿਉਂ ਵੇਚਦਾ ਯਾਰ?
ਨਾ ਤੂੰ ਕਿੰਨਾ ਵੇਚਦਾਗਾ? ਤੂੰ ਕਿ ਵੇਚਦਾ ਇੱਥੇ?
ਫਿਰ ਉਹਨਾਂ ਨੂੰ ਕਹਿਣਾ।
ਤੂੰ ਕਿਉਂ ਵੇਚਦਾ ਭੈਣ ਚੋ ਤੂੰ? ਹਜ਼ਾਰਾਂ ਮੁੰਡੇ ਨੇ ਯਾਰ। ਇਹਨਾਂ ਨੇ ਪਤਾ ਕੀ ਕਰਿਆ? ਆਹ ਦੁਕਾਨ ਪਾਈ ਆ ਗਰੀਬੀ ਜੀ ਬਣਾ ਕੇ ਇੱਕ ਮਾ ਚਾਬੜੇ ਲਾਉਂ ਭੈਣ ਚੋਦ ਦੇ। ਇਹ ਇਹਨਾਂ ਨੇ ਗੰਦ ਪਾ ਛੱਡਿਆ। ਫਿਰ ਕਹਿੰਦਾ ਗਰੀਬ ਪਤਾ ਨਹੀਂ ਕਿੰਨੇ ਕੁ ਜਵਾਕਾਂ, ਹਜ਼ਾਰਾਂ ਜਵਾਕਾਂ ਦੀ ਇਹਨਾਂ ਨੇ ਜ਼ਿੰਦਗੀ ਖਰਾਬ ਕਰਤੀ ਯਾਰ।
ਸਾਡੇ ਹੋਰ ਕਿੰਨਾ? ਪੱਤੇ ਕੱਢ, ਪੱਤੇ ਕੱਢ।
ਆਹ ਰੂੜੇ ਕਿਹੜਾ ਜੱਗਾ ਸਰਪੰਚ ਤਾਂ ਆਇਆ, ਇਹਦੇ ਪਿੰਡ ਦੀਆਂ ਬੁੜੀਆਂ ਆ ਕੇ ਕਹਿੰਦੀਆਂ ਸਾਡੇ ਪਿੰਡ ਦੇ ਜਵਾਕ ਇੰਨੇ ਲੈ ਕੇ ਆਉਂਦੇ ਆ, ਪੰਜ ਸੱਤ ਮੁੰਡੇ ਲੈ ਕੇ ਆਉਂਦੇ ਨੇ। ਬਹੁਤ ਸੁਧਾਰ ਕੀਤਾ, ਪਰ ਫੇਰ ਵੀ ਜਦੋਂ ਇਹ ਹਟਦੇ ਨਹੀਂ ਨਾ ਵੇਚਣੋਂ ਤੇ ਸਾਡੇ ਲੱਗੇ ਪਏ ਹੁਣ। ਕੋਈ ਗੱਲ ਨਹੀਂ, ਪੁਲਿਸ ਐਸਐਚਓ ਨੂੰ ਬੁਲਾਉਣੇ ਆ ਤੇ ਇਹਦਾ ਸਾਰੀ ਸੁਣਵਾਈ। ਡਰੱਗ ਇੰਸਪੈਕਟਰ ਉਹ ਕਿੱਥੇ ਆ ਭਰਾਵੋ? ਡਰੱਗ ਇੰਸਪੈਕਟਰ ਇੱਥੋਂ ਦਾ, ਐਸਐਸਪੀ, ਡੀਐਸਪੀ ਕੀ ਕਰ ਰਹੇ ਆ? ਸਾਡੇ ਜਵਾਕ ਮੌਜ ਨਾਲ ਵੇਚੀ ਜਾਂਦੇ ਬਾਹਰ। ਲਾਡੀ ਦੁਕਾਨ ਦੁਕਾਨ ਇੱਕ ਮਿੰਟ ਨਾ ਨਾ ਐਸਐਚਓ ਨੂੰ ਫੋਨ ਲਾਉਣਾ ਮੈਂ।
ਆ ਇਹਦਾ ਡਿਪਟੀ ਨੰਬਰ ਹੈ।
ਮੈਂ ਕਹਿੰਦਾ ਇਦੋਂ ਬਾਅਦ ਵੇਚਦਾ ਨਹੀਂ, ਫਿਰ ਤੂੰ ਐ ਕਿਉਂ ਕਹਿੰਦਾ ਮੈਂ ਵੇਚਦਾ ਨਹੀਂ?
ਇੱਥੇ ਆ ਵੀ ਬਹਿ ਤੂੰ ਬਹਿ, ਕੁਛ ਨਹੀਂ ਕਹਿੰਦਾ।
ਆ ਸਾਰੀ ਵੀਡੀਓ ਬਣੀ ਐ।
ਬਣੀ ਜਾਵੇ ਯਾਰ ਫਿਰ।
ਹੁਣ ਤੇਰਾ ਕਰਦਾ ਬਣੀ ਜਾਵੇ, ਇਹਨਾਂ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ। ਇਹ ਹੰਕਾਰੀ ਬੰਦੇ ਆ, ਸਿੱਧੇ ਮੱਥੇ ਚੱਲਦੇ ਆ।
ਸਿੱਧੇ ਮੱਥੀ ਵੇਚ, ਸਿੱਧੇ ਮੱਥੀ।
ਆ ਇਧਰ ਪਹਿਲਾਂ ਖਾ ਕੇ ਹਟਿਆਗਾ, ਉਹ ਚੈੱਕ ਕਰੀ ਜਾਂਦੇ ਆ। ਲਾਡੀ ਓਏ ਆ ਜਾਓ ਯਾਰ, ਤੁਸੀਂ ਕਿਉਂ ਲਾਡੀ ਹਟਦੇ ਨਹੀਂ ਆ ਯਾਰ? ਇਧਰੋਂ ਕੋਈ ਗੱਲ ਨਹੀਂ, ਆਪਾਂ ਐਸਐਚ ਨੂੰ ਚੈੱਕ ਕਰਾਉਣੇ ਆ, ਸਾਰਾ ਡਰੱਗ ਇੰਸਪੈਕਟਰ ਨੂੰ ਬੁਲਾਉਣੇ ਆ।
ਨੰਬਰ ਲਾ ਤੂੰ, ਖੜ ਜਾ। ਮੈਂ ਤਾਂ ਕੱਲਾ
ਆ ਸਟਰਿੰਗਾਂ ਦੇ ਢੇਰ ਲਾਏ ਜਵਾਕਾਂ ਨੇ, ਕਰ ਦੂ ਬਰਬਾਦ।
ਨੰਬਰ ਲਾ ਦੂੰ, ਐਸਐਚ ਨੰਬਰ ਹੈ, ਮੈਨੂੰ ਦੇ ਨੰਬਰ ਯਾਰ।
ਮੈਂ।